ਲੋਕਾਂ ਦਾ ਜੀਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ, ਕਿਉਂਕਿ ਬਿਲਕੁਲ ਕਲੋਨੀ ਦੇ ਸਾਹਮਣੇ ਇੱਕ ਕੂੜੇ ਦਾ ਡੰਪ ਜਿਹੜਾ ਉਹ ਬਣਿਆ ਹੋਇਆ।
ਕਿਉਂਕਿ ਸਾਰੇ ਘਰਾਂ ਦੇ ਵਿੱਚ ਗੰਦ ਉੱਡ ਉੱਡ ਕੇ, ਮਾੜੀ ਜਿਹੀ ਹਨੇਰੀ ਹਵਾ ਆਉਂਦੀ ਹੈ, ਸਾਡੇ ਕੋਠੀਆਂ ਦੇ ਵਿੱਚ ਗੰਦ ਜਾਂਦਾ ਹੈ। ਮੱਖੀਆਂ ਭੁੰਡੀਆਂ, ਬਹੁਤ ਬੁਰਾ ਹਾਲ ਹੁੰਦਾ ਹੈ।
ਕਿੰਨੇ ਟਾਈਮ ਦੀ ਸਮੱਸਿਆ ਹੈ?
ਉਹ ਵੀ 3 ਸਾਲ ਚੱਲ ਰਹੇ ਹੈ।
ਮਾੜੀ ਜਿਹੀ ਹਵਾ ਚੱਲਦੀ ਹੈ, ਫਿਰ ਇੰਨਾ ਹੀ ਬਦਬੂ का घर में टिकना मुश्किल हो जाता है।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਹਾਂ ਪਰਮਜੀਤ ਸਖਾਣਾ। ਹਾਜ਼ਰ ਹੋਇਆ ਲੈ ਕੇ ਲੋਕ ਮਸਲੇ। ਇਸ ਵੇਲੇ ਮੌਜੂਦ ਹਾਂ ਅਸੀਂ ਫਿਰੋਜ਼ਪੁਰ ਦੇ ਬਸਤੀ ਗੋਲਬਾਗ ਵਿਖੇ, ਜਿੱਥੋਂ ਦੇ ਲੋਕਾਂ ਦਾ ਜੀਣਾ ਜਿਹੜਾ ਉਹ ਮੁਸ਼ਕਲ ਹੋਇਆ ਪਿਆ, ਕਿਉਂਕਿ ਬਿਲਕੁਲ ਕਲੋਨੀ ਦੇ ਸਾਹਮਣੇ ਇੱਕ ਕੂੜੇ ਦਾ ਡੰਪ ਜਿਹੜਾ ਉਹ ਬਣਿਆ ਹੋਇਆ, ਜਿੱਥੋਂ ਬਦਬੂ ਜਿਹੜੀ ਆ ਉਹ ਫੈਲ ਰਹੀ ਆ, ਤਾਂ ਲੋਕ ਜਿਹੜੇ ਆ ਉਹ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਣ ਤੋਂ ਡਰ ਰਹੇ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਾਂ ਇਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰ ਦਿਖਾ ਦੇਣ। ਬਿਲਕੁਲ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਗੋਬਿੰਦ ਇਨਕਲੇਵ ਕਲੋਨੀ ਆ ਤੇ ਇਧਰਲੀ ਸਾਈਡ ਤੁਸੀਂ ਦੇਖੋਗੇ ਬਿਲਕੁਲ ਸਾਹਮਣੇ ਇੱਕ ਕੂੜੇ ਦਾ ਡੰਪ ਜਿਹੜਾ ਉਹ ਬਣਾਇਆ ਹੋਇਆ ਨਗਰ ਕੌਂਸਲ ਵੱਲੋਂ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਹਮਣੇ ਕੂੜੇ ਦਾ ਡੰਪ ਜਿਹੜਾ ਬਣਾਇਆ ਹੋਇਆ, ਆਸੇ-ਪਾਸੇ ਵੀ ਜਿਹੜੀ ਗੰਦਗੀ ਆ ਉਹ ਪਈ ਹੋਈ ਜਿਹੜੀ ਨਜ਼ਰ ਆ ਰਹੀ ਆ। ਦੱਸਿਆ ਜਾ ਰਿਹਾ ਕਿ ਅੱਧੇ ਸ਼ਹਿਰ ਦਾ ਜਿਹੜਾ ਕੂੜਾ ਉਹ ਲਿਆ ਕੇ ਇੱਥੇ ਸਿੱਟਿਆ ਜਾਂਦਾ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ, ਜਿਸ ਸੰਬੰਧੀ ਕਈ ਵਾਰ ਉਹ ਨਗਰ ਕੌਂਸਲ ਨਾਲ ਗੱਲਬਾਤ ਕਰ ਚੁੱਕਿਆ, ਨਗਰ ਕੌਂਸਲ ਦੇ ਅਧਿਕਾਰੀਆਂ ਅੱਗੇ ਗੁਹਾਰ ਜਿਹੜੀ ਆ ਲਗਾ ਚੁੱਕਿਆ, ਪਰ ਹਾਲੇ ਤੱਕ ਨਗਰ ਕੌਂਸਲ ਦੇ ਕਿਸੇ ਵੀ ਅਧਿਕਾਰੀ ਦੇ ਕੰਨ ਤੇ ਜੂੰ ਜਿਹੜੀ ਆ ਉਹ ਨਹੀਂ ਸਰਕ ਰਹੀ। ਤਾਂ ਕਈ ਵਾਰ ਲਿਖਤੀ ਸ਼ਿਕਾਇਤਾਂ ਵੀ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ, ਪਰ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦੇ ਰਿਹਾ। ਸਾਡੇ ਨਾਲ ਲੋਕ ਮੌਜੂਦ ਆ ਇੱਥੋਂ ਦੇ, ਗੱਲਬਾਤ ਕਰਾਂਗੇ ਕਿ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ। ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕਾਂਤਾ ਰਾਣੀ।
ਕੀ ਸਮੱਸਿਆ ਕੀ ਹੈ?
ਸਾਨੂੰ ਬਹੁਤ ਦਿੱਕਤ ਹੈ, ਜਿਹੜਾ ਡੰਪ ਬਣਿਆ ਹੋਇਆ ਨਾ ਕੂੜੇ ਦਾ, ਇਹਦੀ ਤਾਂ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਸਾਰੇ ਘਰਾਂ ਦੇ ਵਿੱਚ ਗੰਦ ਉੱਡ ਉੱਡ ਕੇ, ਮਾੜੀ ਜਿਹੀ ਹਨੇਰੀ ਹਵਾ ਆਉਂਦੀ ਹੈ, ਸਾਡੇ ਕੋਠੀਆਂ ਦੇ ਵਿੱਚ ਗੰਦ ਜਾਂਦਾ ਹੈ। ਇੰਨੀਆਂ ਮੱਖੀਆਂ ਭੁੰਡੀਆਂ, ਬਹੁਤ ਬੁਰਾ ਹਾਲ ਹੁੰਦਾ ਹੈ। ਅਸੀਂ ਬੜੇ ਹੀ ਪਰੇਸ਼ਾਨ ਆ, ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਡੰਪ ਦੀ ਥਾਂ ਤੇ ਕੋਈ ਜੰਜ ਘਰ ਬਣਾਇਆ ਜਾਵੇ, ਜਿਹੜੇ ਇੱਥੇ ਗਰੀਬ ਅਮੀਰ ਸਾਰੇ ਪ੍ਰੋਗਰਾਮ ਕਰਨ ਤੇ ਨਾਲੇ ਪਾਰਕ ਬਣ ਜਾਵੇ ਤੇ ਸਾਰਿਆਂ ਨੂੰ ਵਧੀਆ ਲੱਗੇ। ਤੇ ਸਾਡੀ ਕਲੋਨੀ ਦਾ ਬਹੁਤ ਬੁਰਾ ਹਾਲ ਹੈ। ਸਾਰਾ ਦਿਨ ਕੂੜੇ ਵਾਲੇ ਲੰਘਦੇ ਨੇ ਰੇਹੜੀਆਂ ਭਰੀਚ ਭਰੀਚ ਕੇ, ਸਾਰੇ ਸ਼ਹਿਰ ਫਿਰੋਜ਼ਪੁਰ ਦਾ ਗੰਦ ਸਾਡੀ ਕਲੋਨੀ ਦੇ ਬੂਹੇ ਅੱਗੇ। ਸਾਡਾ ਜੀਣਾ ਹਰਾਮ ਹੋਇਆ ਪਿਆ ਸਾਰਿਆਂ ਦਾ।
ਤਾਂ ਕਿੰਨੀ ਕੁ ਵਸੋਂ ਜਿਹੜੀ ਹੈਗੀ ਹੈ ਇੱਥੇ?
ਘੱਟੋ ਘੱਟ ਵੀ ਹੈਗੀ 400-500 ਘਰ ਹੈਗਾ।
ਹਾਂਜੀ, ਜਿਹੜੇ ਸਾਰੇ ਪਰੇਸ਼ਾਨ ਨੇ।
ਤਾਂ ਇਸ ਸੰਬੰਧੀ ਤੁਸੀਂ ਨਗਰ ਕੌਂਸਲ ਨਾਲ ਕੋਈ ਗੱਲਬਾਤ ਕੀਤੀ ਹੈ ਜਾਂ ਕੋਈ ਲਿਖਤੀ ਸ਼ਿਕਾਇਤ ਜਿਹੜੀ ਦਿੱਤੀ ਹੋਈ ਆ?
ਹਾਂਜੀ, ਅਸੀਂ ਇਹ ਬਹੁਤ ਕਰ ਚੁੱਕੇ ਹਾਂ, ਬਹੁਤ ਵਾਰੀ ਕਰ ਚੁੱਕੇ ਹਾਂ। ਜਿੰਨੀ ਪਬਲਿਕ ਖੜੀ ਇੰਨੀ ਪਬਲਿਕ ਹੀ ਕਰ ਚੁੱਕੀ ਹੈ, ਪਰ ਇਹਦਾ ਕੋਈ ਹੱਲ ਮਸਲਾ ਨਹੀਂ ਹੋ ਰਿਹਾ। ਆ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਡੰਪ ਚੁੱਕਿਆ ਜਾਵੇ ਤੇ ਆ ਖਾਲੀ ਜਗ੍ਹਾ ਇੱਥੇ ਸਾਰੇ ਕੋਈ ਬਣਾ ਦਿਓ, ਜੰਜ ਘਰ ਬਣਾਓ, ਜਿਹੜਾ ਕੁਝ ਮਰਜ਼ੀ ਬਣਾਓ। ਜਿਹੜੀ ਪਬਲਿਕ ਗਰੀਬ ਅਮੀਰ ਇੱਥੇ ਸਾਰੇ ਪ੍ਰੋਗਰਾਮ ਦੁੱਖ ਨੂੰ ਸੁੱਖ ਨੂੰ ਅਸੀਂ ਚਾਰ ਮਹੱਲੇ ਛੱਡ ਕੇ ਤਾਂ ਅਸੀਂ ਜਾਂਦੇ ਕਿਤੇ, ਸਾਡੇ ਮਹੱਲੇ 'ਚ ਕੋਈ ਇਹੋ ਜਿਹੀ ਕਲੋਨੀ ਦੇ ਵਿੱਚ ਨਹੀਂ ਹੈਗਾ ਦੁੱਖ ਸੁੱਖ ਨੂੰ ਅਸੀਂ ਬੈਠ ਜਾਈਏ। ਕੋਈ ਪੈਸਾ ਲਾਉਣ ਜੋਗਾ, ਕੋਈ ਨਹੀਂ ਲਾਉਣ ਜੋਗਾ, ਸਾਰੇ ਇੱਥੇ ਪ੍ਰੋਗਰਾਮ ਕਰਨ।
ਕਿੰਨੇ ਚਿਰ ਦੀ ਸਮੱਸਿਆ ਇਹ?
ਇਹ ਸਮੱਸਿਆ ਘੱਟੋ ਘੱਟ ਵੀ 3 ਸਾਲਾਂ ਤੋਂ।
ਤੇ ਜਦੋਂ ਨਗਰ ਕੌਂਸਲ ਤੁਸੀਂ ਜਾਂਦੇ ਹੋ ਸ਼ਿਕਾਇਤ ਲੈ ਕੇ ਤਾਂ ਕੀ ਜਵਾਬ ਕੀ ਮਿਲਦਾ?
ਉਹ ਬਸ ਕਹਿੰਦੇ ਹੋ ਗਿਆ, ਸਮਝੋ ਹੋ ਗਿਆ, ਪਰ ਨਹੀਂ, ਕੁਝ ਨਹੀਂ ਹੋ ਰਿਹਾ, ਨਾ, ਬਿਲਕੁਲ ਨਹੀਂ।
ਹੱਲ ਨਹੀਂ ਹੋ ਰਿਹਾ ਤਾਂ ਹੁਣ ਕੀ ਮੰਗ ਹੈ?
ਸਾਨੂੰ ਮੌਕੇ ਤੇ ਹੋਣਾ ਚਾਹੀਦਾ, ਮੌਕੇ ਤੇ ਸਾਡਾ ਹੱਲ ਹੋਣਾ ਚਾਹੀਦਾ। ਸਾਡੀਆਂ ਸਾਰੀਆਂ ਵੋਟਾਂ ਅਸੀਂ ਸਾਰੇ ਪਾਉਣ ਨੂੰ ਤਿਆਰ ਹਾਂ। ਘੱਟੋ ਘੱਟ 500 ਘਰ ਹੈ ਸਾਡਾ, ਸਾਰਾ ਪਾਵੇਗਾ।
500 नहीं है तो वो बस्ती है
ਤੇ ਸਾਨੂੰ ਇਹ ਸਾਡਾ ਮਸਲਾ ਹੱਲ ਹੋ ਜੇ ਬਸ। ਇਹ ਡੰਪ ਚੁੱਕਿਆ ਜਾਵੇ, ਇਹ ਡੰਪ ਚੁੱਕਿਆ ਜਾਵੇ।
ਤੇ ਸਾਡੇ ਨਾਲ ਠੀਕ ਹੈ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਕੀ ਨਾਮ ਜੀ ਤੁਹਾਡਾ?
ਅਨਿਤਾ।
ਕਿੰਨੇ ਟਾਈਮ ਦੀ ਸਮੱਸਿਆ ਇਹ?
ਉਹ ਵੀ 3 ਸਾਲ ਚੱਲ ਰਹੇ ਆ।
3 ਸਾਲ ਹੋ ਗਏ ਆ, ਤਾਂ ਕੋਈ ਧਿਆਨ ਨਹੀਂ ਦੇ ਰਿਹਾ।
ਹਾਂਜੀ। ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸੁਣਦਾ ਨਹੀਂ। ਆਂਦਾ, ਕਹਿ ਦਿੰਦੇ ਹੋ ਜਾਊਗਾ, ਪਰ ਕੋਈ ਨਹੀਂ ਕਰਦੇ। ਤੁਹਾਨੂੰ ਪਤਾ ਕਿੰਨੀ ਪ੍ਰੋਬਲਮ ਹੁੰਦੀ, ਛੋਟੇ ਬੱਚਿਆਂ ਨੂੰ ਵੀ ਇੱਥੋਂ ਲੰਘਦੇ ਬਦਬੂ ਵਗੈਰਾ ਆਉਂਦੀ ਹੈ, ਬਹੁਤ ਬਿਮਾਰੀਆਂ ਵੀ ਪੈਦਾ ਹੁੰਦੀਆਂ। ਪਰ ਸਰਕਾਰ ਨੂੰ ਚਾਹੀਦਾ ਇੱਧਰ ਵੀ ਧਿਆਨ ਦੇਣ ਥੋੜਾ।
ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ?
ਬਹੁਤ ਆਉਂਦੀ ਹੈ ਪਈ, ਤੁਹਾਡੇ ਸਾਹਮਣੇ ਦੇਖੋ ਤੁਸੀਂ, ਸਭ ਕੁਝ ਦਿਖ ਰਿਹਾ ਨਾ।
बिल्कुल पूरे आगे तो ये
ਬਹੁਤ ਪਰੇਸ਼ਾਨੀ ਹੈ।
ਤੁਹਾਡਾ ਕੀ ਨਾਮ ਹੈ?
ਰਾਜਵਤੀ।
ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ? ਕਹਿੰਦੇ ਨਗਰ ਕੌਂਸਲ ਨੂੰ ਵੀ ਕਈ ਵਾਰ ਲਿਖਤੀ ਸ਼ਿਕਾਇਤ ਜਿਹੜੀ ਦੇ ਚੁੱਕੇ।
अगर देखो ना तो घर के अंदर इतनी मक्खियाँ, इतनी पूंडियाँ, इतना बुरा हाल है। जब तो माड़ी हवा चलती है फिर इतना ही बदबू का घर में टिकना मुश्किल हो जाता है। तो इधर देख लो, 3 कॉलोनी है, कॉलोनी है, आ कॉलोनी, आ कॉलोनी है, इतनी कॉलोनी है तो जीना मुश्किल है।
ਆ ਦੇਖੋ, ਪਹਿਲਾਂ ਬਣਾਓ ਇੱਧਰ।
आ देखो।
ਇਹ ਸਾਰਾ ਕੂੜਾ ਇੱਥੇ ਹੀ ਸੁੱਟ ਦਿੰਦੇ ਆ।
ਹਾਂਜੀ।
ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਰੇਹੜੇ ਭਰ ਭਰ ਕਲੋਨੀਆਂ ਵਿੱਚੋਂ ਜਿਹੜੇ ਕੂੜੇ ਦੇ ਆ ਉਹ ਲਿਜਾਏ ਜਾਂਦੇ ਆ। ਤਾਂ ਇੱਥੋਂ ਦੇ ਲੋਕਾਂ ਦਾ ਕਹਿਣਾ ਕਿ ਸਾਰੇ ਦਾ ਸਾਰਾ ਕੂੜਾ ਜਿਹੜਾ ਉਹ ਇੱਥੇ ਢੇਰੀ ਕਰ ਦਿੱਤਾ ਜਾਂਦਾ, ਜਿਸ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਗੱਲਬਾਤ ਕਰਾਂਗੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ।
ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਕੂੜੇ ਨੂੰ ਲੈ ਕੇ?
ਪਰੇਸ਼ਾਨੀਆਂ ਤਾਂ ਤੁਹਾਡੇ ਸਾਹਮਣੇ, ਤੁਸੀਂ ਦੇਖੋ ਕੀ ਬਣਿਆ ਹੋਇਆ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਅੱਛਾ, ਨਾਲ ਹੀ ਮੰਦਿਰ ਹੈ ਬਾਬਾ ਬਾਲਕ ਨਾਥ ਜੀ ਦਾ, ਇੰਨਾ ਜ਼ਿਆਦਾ ਗੰਦ ਹੈ ਨਾ, ਮੱਖੀਆਂ, ਮੱਛਰ, ਸਮੈਲ, ਮੈਂ ਕਹਿੰਦੀ ਸਾਡੇ ਕੋਲ ਇੱਥੇ ਰੁਕਿਆ ਨਹੀਂ ਜਾਂਦਾ। ਜੇ ਮੰਦਿਰ ਨਾ ਨਾ ਹੁੰਦਾ ਤੇ ਅਸੀਂ ਸ਼ਾਇਦ ਇੱਥੋਂ ਘਰ ਛੱਡ ਕੇ ਚਲੇ ਜਾਂਦੇ ਕਿ ਜਿੰਨੀ ਹਾਲਤ ਸਾਡੀ ਇੱਥੇ ਮਾੜੀ ਹੋਈ ਪਈ, ਬਹੁਤ ਜ਼ਿਆਦਾ ਹਾਲ ਮਾੜਾ ਹੈ। ਰਿਕੁਐਸਟ ਕੀਤੀ ਜਾਵੇ ਕਿ ਇਹ ਕੂੜਾਦਾਨ ਖਤਮ ਕੀਤਾ ਜਾਵੇ, ਬਸ ਸਾਡੀ ਤਾਂ ਇਹ ਰਿਕੁਐਸਟ ਹੈ ਤੁਹਾਡੇ ਅੱਗੇ। ਬਾਕੀ ਅਸੀਂ ਸਾਰੇ ਤੁਹਾਡੇ ਨਾਲ ਹਾਂ।
ਤੁਸੀਂ ਜਦੋਂ ਹੁਣ ਚੋਣਾਂ ਦਾ ਟਾਈਮ ਚੱਲ ਰਿਹਾ, ਜਦੋਂ ਲੀਡਰ ਇੱਥੇ ਵੋਟਾਂ ਲੈਣ ਲਈ ਆਉਂਦੇ ਆ ਜਾਂ ਕੋਈ ਐਮਸੀ ਆਉਂਦਾ, ਤਾਂ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰਦੇ ਕਿ ਭਾਈ ਸਾਨੂੰ ਪਹਿਲਾਂ ਆਹ ਸਮੱਸਿਆ ਵਿੱਚੋਂ ਤਾਂ ਕੱਢ ਦਿਓ ਬਾਹਰ?
ਜੀ, ਤੁਹਾਡੇ ਸਾਹਮਣੇ ਹੀ ਹੈ, ਜਦੋਂ ਵੋਟਾਂ ਪੈ ਜਾਂਦੀਆਂ ਨੇ, ਜਦੋਂ ਕੋਈ ਬਣ ਜਾਂਦਾ, ਉਸ ਤੋਂ ਬਾਅਦ ਸਾਡੀ ਕੋਈ ਆਣ ਕੇ ਕੋਈ ਪੁੱਛ ਗਿੱਛ ਨਹੀਂ ਹੁੰਦੀ। ਤੇ ਉਸ ਤੋਂ ਪਹਿਲਾਂ ਜੇ ਤਾਂ ਹੋ ਜਾਵੇ ਕੰਮ ਤੇ ਬਹੁਤ ਵਧੀਆ, ਨਹੀਂ ਤਾਂ ਫਿਰ ਤੁਹਾਡੇ ਸਾਹਮਣੇ ਆ। ਸਾਡੇ ਤਾਂ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤਾਂ ਇਹੀ ਕਰ ਸਕਦੇ ਹਾਂ।
ਸੜਕ ਤੱਕ ਝਾੜੂ ਵਾਲੇ ਆਉਂਦੇ ਆ, ਪਰ ਐਂਟਰੀ ਨਹੀਂ ਕਰਦੇ, ਅੰਦਰ ਨਹੀਂ ਵੜਦੇ, ਝਾੜੂ ਨਹੀਂ ਲਾਉਂਦੇ ਕਲੋਨੀ ਵਿੱਚ।
ਠੀਕ ਹੈ ਨਾ? ਤੇ ਹਾਂ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ ਤੇ ਸਾਡੀ ਤਾਂ ਇਹੀ ਰਿਕੁਐਸਟ ਹੈ ਕਿ ਇਹ ਗੰਦ ਖਤਮ ਕੀਤਾ ਜਾਵੇ, ਬਸ ਜੀ।
ਤਾਂ ਬਿਲਕੁਲ ਇੱਥੋਂ ਦੇ ਲੋਕ ਜਿਹੜੇ ਵੱਡੀ ਸਮੱਸਿਆ ਦਾ ਸਾਹਮਣਾ ਜਿਹੜਾ ਉਹ ਕਰ ਰਹੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਉਹ ਕਿੰਨੇ ਪਰੇਸ਼ਾਨ ਆ। ਪੂਰਾ ਇਲਾਕਾ ਜਿਹੜਾ ਉਹ ਇਕੱਠਾ ਹੋਇਆ ਆ ਇਸ ਸਮੱਸਿਆ ਨੂੰ ਲੈ ਕੇ। ਲੰਮੀ ਸਮੱਸਿਆ ਦੱਸੀ ਜਾ ਰਹੀ ਆ, ਜਿਸ ਸੰਬੰਧੀ ਕਈ ਵਾਰ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਹੋ ਚੁੱਕੀ ਆ, ਐਮਸੀਆਂ ਨਾਲ ਗੱਲਬਾਤ ਹੋ ਚੁੱਕੀ ਆ, ਲਿਖਤੀ ਸ਼ਿਕਾਇਤਾਂ ਵੀ ਦਿੱਤੀਆਂ ਜਾ ਚੁੱਕੀਆਂ, ਪਰ ਕੋਈ ਵੀ ਇਸ ਵੱਲ ਧਿਆਨ ਜਿਹੜਾ ਉਹ ਨਹੀਂ ਦੇ ਰਿਹਾ। ਸੋ ਗੁਹਾਰ ਲਗਾਈ ਜਾ ਰਹੀ ਆ ਪ੍ਰਸ਼ਾਸਨ ਅੱਗੇ ਕਿ ਲੋਕਾਂ ਨੂੰ ਇਸ ਸਮੱਸਿਆ ਵਿੱਚੋਂ ਜਿਹੜਾ ਬਾਹਰ ਉਹ ਕੱਢਿਆ ਜਾਵੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ ਦਾ ਸਮਰ।